ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਸਤਿ ਸ਼੍ਰੀ ਅਕਾਲ ਜਸਮੀਤ ਜੀ। ਜਸਮੀਤ ਜੀ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਲੈਂਡਮਾਰਕ ਇਮੀਗ੍ਰੇਸ਼ਨਸ ਤੇ ਜਿਹੜੇ ਸੈਮੀਨਾਰ ਸੀ, ਉਹਨਾਂ ਸੈਮੀਨਾਰਸ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਵਿਦਿਆਰਥੀਆਂ ਨੇ ਹੁੰਗਾਰਾ ਭਰਿਆ, ਕਿਉਂਕਿ ਬਹੁਤ ਸਾਰੀਆਂ Universities Canada ਦੀਆਂ, USA ਦੀਆਂ, Australia ਦੀਆਂ, UK ਦੀਆਂ, ਯੂਰਪ ਦੀਆਂ, ਜਰਮਨੀ ਦੀਆਂ ਬਹੁਤ ਸਾਰੀਆਂ Universities, ਉਹ Colleges, ਉਹਨਾਂ ਦੇ ਰਿਪਰੈਜ਼ੈਂਟੇਟਿਵ ਸਿੱਧੇ ਤੌਰ ਤੇ ਤੁਹਾਡੇ ਸੈਮੀਨਾਰਸ ਦਾ ਹਿੱਸਾ ਬਣ ਰਹੇ ਨੇ। ਸੋ ਪਹਿਲਾਂ ਤਾਂ ਮੈਂ ਇਹ ਚਾਹੂੰਗਾ, ਜਿਹੜੇ ਸੈਮੀਨਾਰ ਹੋਏ ਨੇ ਵੱਡੇ ਵੱਡੇ, ਉਹਨਾਂ ਨੂੰ ਇੱਕ ਵਾਰੀ ਜ਼ਰੂਰ ਦੱਸੋ ਕਿਸ ਤਰ੍ਹਾਂ ਦੇ ਉਹਦੇ ਰੁਝਾਨ ਆ ਰਹੇ ਨੇ। ਸਾਡੇ ਨਵੇਂ ਵਿਦਿਆਰਥੀ ਆਉਣ ਲੱਗ ਗਏ, ਪਤਾ ਲੱਗਿਆ ਕਿ ਨਵੇਂ ਵਿਦਿਆਰਥੀਆਂ 'ਚ ਬਹੁਤ ਟ੍ਰੈਂਡ ਹੈ, ਫਰੈਸ਼ ਪਾਸ ਆਊਟ ਨੇ ਜਿਹੜੇ, ਉਹ ਬਹੁਤ ਜ਼ਿਆਦਾ ਅੱਗੇ ਵੱਧ ਕੇ ਚੰਗੇ ਕੋਰਸ ਚੁਣ ਰਹੇ ਨੇ, ਕਿਉਂਕਿ ਹੁਣ ਮੌਸਮ Study ਵੀਜ਼ਾ ਦਾ ਬਿਲਕੁਲ ਬਦਲ ਗਿਆ। ਹੁਣ ਚੰਗੇ ਕੋਰਸ ਦੇ ਨਾਲ ਹੀ ਐਜੂਕੇਸ਼ਨ ਹੈ ਜਿਹੜੀ, ਉਹ ਅੱਗੇ ਵਧ ਰਹੀ ਹੈ। ਹੁਣ ਉਹ ਭੇਡ ਚਾਲ ਖਤਮ ਹੋ ਗਈ ਕਿ ਇੱਕ ਵਾਰ ਸਾਨੂੰ ਤੁਸੀਂ ਪਹੁੰਚ ਦੇ ਦਿਓ Canada ਦੀ ਜਾਂ ਯੂਰਪ ਦੀ, ਉਹ ਗੱਲਾਂ ਖਤਮ ਹੋ ਗਈਆਂ। ਵਿਦਿਆਰਥੀ ਪੜ੍ਹਾਈ ਦੇ ਨਜ਼ਰੀਏ ਦੇ ਨਾਲ ਹੁਣ ਜਾ ਰਹੇ ਨੇ। ਤੁਹਾਡਾ ਰਿਵਿਊ ਕੀ ਹੈ ਪਿਛਲੇ ਸੈਮੀਨਾਰਾਂ ਤੋਂ ਤੇ ਅਗਲੇ ਸੈਮੀਨਾਰ ਹੁਣ ਕਿੱਥੇ-ਕਿੱਥੇ ਹੋ ਰਹੇ?
ਸੋ ਦੇਖੋ, ਸੈਮੀਨਾਰ ਦੇਖੋ, ਜੇ ਅਸੀਂ ਸੈਮੀਨਾਰ ਦੀ ਗੱਲ ਕੀਤੀ ਜਾਏ ਤਾਂ ਲੈਂਡਮਾਰਕ ਇਮੀਗ੍ਰੇਸ਼ਨ ਸੈਮੀਨਾਰ ਪਿਛਲੇ 15 ਸਾਲਾਂ ਤੋਂ ਕਰਦਾ ਆ ਰਿਹਾ ਔਰ ਉਹ ਸੈਮੀਨਾਰ ਕਰਨ ਦਾ ਮੋਟਿਵ ਇਹ ਹੁੰਦਾ ਕਿ ਜਿਹੜੀ ਇਨਫੋਰਮੇਸ਼ਨ ਸਪੋਜ਼ ਉਹਨਾਂ ਨੂੰ ਲੋਕਲ ਕੰਸਲਟੈਂਟ ਤੋਂ ਨਹੀਂ ਮਿਲ ਪਾ ਰਹੀ ਔਰ ਉਹ ਅਸੀਂ ਉਹਨਾਂ ਸਟੂਡੈਂਟਸ ਨੂੰ ਦੇ ਪਾਈਏ। ਸੋ ਸਟੂਡੈਂਟਸ, ਇੱਕ ਤਾਂ ਜੇ ਤੁਸੀਂ ਲੈਂਡਮਾਰਕ ਦੇ ਸੈਮੀਨਾਰ 'ਚ ਆ ਰਹੇ ਹੋ ਤਾਂ ਇਹ ਜ਼ਰੂਰ ਸੋਚ ਕੇ ਆਓ ਕਿ ਤੁਹਾਨੂੰ 100% ਇੱਕ ਸਹੀ ਇਨਫੋਰਮੇਸ਼ਨ ਮਿਲੇਗੀ। ਦੂਜੀ ਚੀਜ਼ ਹੈ, ਸਾਡੀ ਕੰਪਨੀ ਕਿਸੇ ਦੇ ਪੈਸੇ ਪਿੱਛੇ ਨਹੀਂ ਭੱਜਦੀ ਕਿ ਸਾਨੂੰ ਤੁਹਾਡੇ ਤੋਂ ਕੋਈ ਲੱਖਾਂ ਰੁਪਈਆ ਨਹੀਂ ਚਾਹੀਦਾ। ਨਾਰਮਲੀ ਮੈਂ ਐਡ ਦੇਖਦਾ ਕਿ 4 ਲੱਖ ਦਿਓ ਆਫਟਰ ਵੀਜ਼ਾ, 8 ਲੱਖ ਦਿਓ ਆਫਟਰ ਵੀਜ਼ਾ, 12 ਲੱਖ ਦਿਓ ਆਫਟਰ ਵੀਜ਼ਾ। ਕਿਸ ਗੱਲ ਦਾ ਦਿਓ? ਕਿਸ ਗੱਲ ਦਾ ਦਿਓ? ਵੀਜ਼ਾ ਲਵਾਉਣ ਦਾ? ਤਾਂ ਵੀਜ਼ਾ ਲਵਾਉਣ ਦੇ ਜੇ ਤੁਸੀਂ ਇੰਨੇ ਪੈਸੇ ਦੇ ਰਹੇ ਹੋ ਤਾਂ ਸਰਾਸਰ ਗਲਤੀ ਕਰ ਰਹੇ ਹੋ। ਜਿਹੜੇ ਵੀਜ਼ਾ ਲਵਾਉਣ ਦੇ ਤੁਹਾਡੇ ਤੋਂ 4 ਲੱਖ, 8 ਲੱਖ, 12 ਲੱਖ ਲੈ ਰਿਹਾ ਕੋਈ, ਤਾਂ ਉਹ ਗਲਤੀ ਕਰ ਰਿਹਾ। ਔਰ ਤੁਸੀਂ ਵੀ ਸਮਝੋ, ਵੀਜ਼ਾ ਜੇ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਵੀਜ਼ਾ ਲੈਣਾ ਕੋਈ ਔਖਾ ਨਹੀਂ ਹੈਗਾ। ਜੇ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਵੀਜ਼ਾ ਲੈਣਾ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ। ਵੀਜ਼ਾ ਤਾਂ ਅੱਜ ਕੱਲ੍ਹ ਕੋਈ ਵੀ ਲੈ ਲੇਗਾ। ਪਰ ਜੇ ਤੁਸੀਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਹੋ ਤਾਂ ਫਿਰ ਜੇ ਤੁਸੀਂ ਉਹ ਤੁਹਾਡੇ ਤੋਂ ਫਿਰ ਐਡਵਾਂਸ ਲਏਗਾ, ਕੀ ਕਹਿੰਦੇ, ਫਿਰ ਉਹ ਕਹੇਗਾ ਮੈਨੂੰ 50,000 ਪਹਿਲਾਂ ਦੇ ਦਿਓ, ਕਿਉਂਕਿ ਤਾਂ ਉਹਨੂੰ ਪਤਾ ਹੈ ਕਿ ਤੁਸੀਂ ਸ਼ਰਤਾਂ ਪੂਰੀਆਂ ਨਹੀਂ ਕਰ ਰਹੇ ਹੋ ਤੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਣਾ ਹੈ, ਤਾਂ ਮੈਂ ਤੁਹਾਡੇ ਤੋਂ ਕੁਛ ਨਾ ਕੁਛ ਪੈਸੇ ਲਵਾਂ। ਸੋ ਸਟੂਡੈਂਟਸ ਦੇਖੋ, ਮੈਂ ਹੱਲੇ ਵੀ ਬਿੱਲ ਬੋਰਡ ਲੱਗੇ ਦੇਖੇ ਕਿ ਲੱਖ ਰੁਪਈਆ ਦਿਓ, 95,000 ਰੁਪਈਆ ਦਿਓ, USA ਦਾ ਵੀਜ਼ਾ ਲਵਾਓ। ਉਹ ਦੇ ਦਾਂਗੇ 95,000, ਪਰ ਉਹ ਕਿਸ ਚੀਜ਼ ਦਾ? ਉਹ ਮੇਰੀ ਫੀਸ 'ਚ ਐਡਜਸਟ ਹੋਏਗਾ 95,000 ਜਾਂ 4 ਲੱਖ ਰੁਪਈਆ ਜਿਹੜਾ ਤੁਸੀਂ ਕੰਸਲਟੈਂਟ ਨੂੰ ਦੇ ਰਹੇ ਹੋ, ਉਹ 4 ਦੀ 4 ਲੱਖ ਫੀਸ ਹੈ, ਤੁਹਾਨੂੰ ਫੀ ਰਸੀਟ ਮਿਲੇਗੀ? ਮੈਂ ਤਾਂ ਇਹ ਵੀ ਸੁਣਿਆ ਕਿ ਬੱਚਿਆਂ ਕੋਲ ਫੀ ਰਸੀਟ ਵੀ ਨਹੀਂ ਦਿੱਤੀ ਜਾਂਦੀ ਔਰ ਉਹ 4 ਲੱਖ 8 ਲੱਖ ਲੈ ਲਿੱਤਾ ਜਾਂਦਾ ਹੈ। ਯੂਕੇ ਬੱਚਾ ਜਾਂਦਾ ਹੈ, ਉੱਥੇ ਫੀਸ ਭਰੀ ਹੁੰਦੀ ਹੈ 2 ਲੱਖ ਤੇ ਬੱਚੇ ਤੋਂ ਇੱਥੇ 12 ਲੱਖ ਲੈ ਲਿਆ ਹੁੰਦਾ। ਸੋ 10 ਲੱਖ ਕਿਸ ਚੀਜ਼ ਦਾ? ਵੀਜ਼ਾ ਲਵਾਉਣ ਦਾ। ਸੋ ਸਟੂਡੈਂਟਸ, ਇਹ ਸਾਰੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਸਾਨੂੰ, ਸਟੈਪ ਵਾਈਜ਼ ਪ੍ਰੋਸੀਜਰ ਫੋਲੋ ਕਰਨਾ ਚਾਹੀਦਾ ਹੈ ਜੇ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ। ਹੁਣ ਦੇਖੋ, ਸਾਡੀ ਇੱਕ ਪਤਾ ਕੀ ਬੜੀ ਕਮੀ ਹੈ, ਮੈਂ ਕਹਾਂਗਾ ਸੁਰਿੰਦਰ ਜੀ, ਜਿਹਦਾ ਵੀਜ਼ਾ ਨਹੀਂ ਲੱਗ ਸਕਦਾ ਨਾ, ਤੇ ਮੈਂ ਉਹਨੂੰ ਕਹਾਂਗਾ ਕਿ ਬੇਟਾ, ਤੇਰਾ Canada ਵੀਜ਼ਾ ਨਹੀਂ ਲੱਗ ਸਕਦਾ, ਤੇਰਾ ਇਸ ਕੰਟਰੀ 'ਚ ਵੀਜ਼ਾ ਲੱਗ ਸਕਦਾ, ਤੂੰ ਇੱਥੇ ਅਪਲਾਈ ਕਰ ਲੈ। ਪਰ ਪ੍ਰੋਬਲਮ ਕੀ ਹੈ ਕਿ ਬੱਚਾ ਜਦੋਂ ਸੋਚ ਕੇ ਆਂਦਾ ਕਿ ਮੈਂ Canada ਜਾਣਾ ਹੈ, ਤਾਂ ਉਹਨੂੰ ਜਿਹੜਾ ਕੰਸਲਟੈਂਟ ਕਹੇਗਾ ਨਾ, ਮੈਂ ਤੇਰਾ Canada ਦਾ ਵੀਜ਼ਾ ਲਵਾ ਦਿੰਦਾ, ਤੂੰ ਮੈਨੂੰ 12 ਲੱਖ ਦੇ ਦੀਂ ਜਾਂ ਤੂੰ ਮੈਨੂੰ 2 ਲੱਖ ਐਡਵਾਂਸ ਦੇ ਦੇ, ਮੈਂ ਤੇਰੇ ਪੇਪਰ ਤਿਆਰ ਕਰ ਦਾਂਗਾ। ਤੁਸੀਂ ਦੇਖੋ, ਉੱਥੇ ਅਸੀਂ ਫਸ ਜਾਂਦੇ ਹਾਂ, ਉੱਥੇ ਅਸੀਂ ਸੁਰਿੰਦਰ ਜੀ ਫਸ ਜਾਂਦੇ ਹਾਂ। ਔਰ ਸਟੂਡੈਂਟ ਨੂੰ ਇਹ ਚੀਜ਼ ਬਹੁਤ ਜ਼ਿਆਦਾ ਸੋਚਣੀ ਚਾਹੀਦੀ ਹੈ। ਹੁਣ ਮੈਂ ਇੱਕ ਚੀਜ਼ ਹੋਰ ਦੇਖੀ ਹੈ, ਹੁਣ ਮੈਂ ਭਾਵੇਂ ਕਿਸੇ ਨੂੰ ਕਹਾਂ ਕਿ ਮੈਨੂੰ Tourist ਵੀਜ਼ਾ ਦਾ 20,000 ਰੁਪਇਆ ਦੇ ਦਿਓ, ਪਰ ਉਹ ਕਹਿੰਦਾ ਯਾਰ 20,000 ਬਿਫੋਰ ਵੀਜ਼ਾ ਨਹੀਂ ਦੇਣਾ, 5 ਲੱਖ ਭਾਵੇਂ ਆਫਟਰ ਵੀਜ਼ਾ ਲੈ ਲਈਂ। ਮੈਂ ਲੋਕਾਂ ਦੀ ਸੋਚ ਤੇ ਲੋਕਾਂ ਦੀ ਸਮਝ ਤੇ ਹੈਰਾਨ ਆ। ਫਿਰ ਅਸੀਂ 5 ਲੱਖ ਲੈਂਦੇ ਹੀ ਨਹੀਂ ਕਿਸੇ ਤੋਂ। ਅਸੀਂ ਕਿਸੇ ਤੋਂ 5 ਲੱਖ ਰੁਪਈਆ ਲਿਆ ਹੀ ਨਹੀਂ ਅੱਜ ਤੱਕ ਵੀਜ਼ਾ ਲਵਾਉਣ ਦਾ। ਸੁਰਿੰਦਰ ਜੀ, ਅੱਜ ਤੱਕ ਕਿਸੇ ਤੋਂ 5 ਲੱਖ ਰੁਪਈਆ ਨਹੀਂ ਲਿਆ ਸੀ ਵੀਜ਼ਾ ਲਵਾਉਣ ਦਾ। ਵੀਜ਼ਾ ਤਾਂ ਜੇ ਸ਼ਰਤਾਂ ਪੂਰੀਆਂ ਕਰਦੇ ਹੋ ਸੁਰਿੰਦਰ ਜੀ, ਤੁਸੀਂ ਮੇਰੇ ਕੋਲ ਆਓ, ਠੀਕ ਹੈ, ਤੁਸੀਂ ਮੈਨੂੰ ਕਹੋ ਕਿ ਮੈਨੂੰ ਤੂੰ Australia ਦਾ ਵੀਜ਼ਾ ਲਵਾ ਦੇ, ਮੈਂ ਕਹਾਂਗਾ ਸਰ 20,000 ਰੁਪਈਆ ਤੁਸੀਂ ਮੈਨੂੰ ਫੀਸ ਦਿਓ Tourist ਵੀਜ਼ਾ ਦੀ, ਠੀਕ ਹੈ, ਬਾਕੀ ਤੁਸੀਂ ਆਪਣੇ ਡਾਕੂਮੈਂਟ ਜਿਹੜੇ ਜਿਹੜੇ ਲੱਗਣੇ ਆ ਫਾਈਲ 'ਚ, ਉਹ ਮੈਂ ਤੁਹਾਨੂੰ ਸਮਝਾਨਾ, ਆਹ ਡਾਕੂਮੈਂਟ ਲੱਗਣੇ ਆ, this is the list of documents which will be put up in your file. ਮੈਂ ਤੁਹਾਨੂੰ ਸਮਝਾਵਾਂਗਾ, ਪੇਪਰ ਤੁਸੀਂ ਬਣਾ ਕੇ ਲਿਆਓਗੇ। ਹੁਣ ਸਾਡੇ ਬੰਦੇ ਕੀ ਕਰਦੇ ਆ ਕਿ ਸਾਡਾ ਵੀਜ਼ਾ ਲਵਾ ਦੇ ਯਾਰ, ਪੇਪਰ ਮੈਂ ਕੋਈ ਨਹੀਂ ਦੇਣਾ, ਤਾਂ ਮੇਰੇ ਤੋਂ ਆਫਟਰ ਵੀਜ਼ਾ 5 ਲੱਖ ਲੈ ਲਈਂ। ਸੋ ਆਪਾਂ ਬਹੁਤ ਵੱਡੀ ਗਲਤੀ ਕਰ ਰਹੇ ਹਾਂ ਕਿ ਜਿਹੜੇ ਪੇਪਰ ਹੈਗੇ ਆ ਨਾ, ਉਹ ਤੁਹਾਡੇ ਆਪਣੇ ਸਹੀ ਹੋਣਗੇ ਤਾਂ ਹੀ ਵੀਜ਼ਾ ਲੱਗੇਗਾ। ਦੇਖੋ, ਜੇ ਅਸੀਂ ਕਹੀਏ ਕਿ ਅਸੀਂ ਅੱਜ ਐਮਬੈਸੀ ਨੂੰ ਕਿਸੇ ਨੂੰ ਝੂਠ ਬੋਲ ਕੇ ਵੀਜ਼ਾ ਲੈ ਸਕਦੇ ਹਾਂ ਜਾਂ ਕੁਝ ਇਦਾਂ ਦੇ ਕੰਮ ਕਰ ਸਕਦੇ ਹਾਂ, ਤਾਂ ਉਹ ਗਲਤ ਹੈ, ਉਹ ਗਲਤ ਹੈ, ਉਹ ਗਲਤ ਤਰੀਕੇ ਵੀਜ਼ਾ ਲੈਣਾ ਹੈਗਾ। ਸੋ ਲੈਂਡਮਾਰਕ ਇਮੀਗ੍ਰੇਸ਼ਨ ਦਾ ਇਦਾਂ ਦਾ ਕੋਈ ਕੰਮ ਨਹੀਂ ਕਰਦੀ ਜਿਹੜਾ ਇਲੀਗਲ ਹੈ। ਕੋਈ ਵੀ ਇਦਾਂ ਦਾ ਕੰਮ ਅਸੀਂ ਨਹੀਂ ਕਰਦੇ ਜਿਹੜਾ ਇਲੀਗਲ ਹੈ। ਤੁਸੀਂ ਸਾਡੇ ਆਫਿਸ ਵਿਜ਼ਿਟ ਕਰੋ, ਕਿਸੇ ਵੀ ਆਫਿਸ ਵਿਜ਼ਿਟ ਕਰੋ, ਜੇ ਤੁਹਾਡੇ ਤੋਂ ਕੋਈ ਪੈਸੇ ਮੰਗ ਰਿਹਾ ਫੰਡ ਸ਼ੋ ਕਰਾਉਣ ਦੇ, ਕੋਈ ਡਾਕੂਮੈਂਟ ਬਣਾਉਣ ਦੇ ਸਾਡੇ ਆਫਿਸ 'ਚ, ਤਾਂ ਤੁਸੀਂ info@landmarkimmigration.com ਤੇ ਈਮੇਲ ਕਰੋ ਮੈਨੂੰ ਕਿ ਸਾਡੇ ਤੋਂ ਪੈਸੇ ਨਜਾਇਜ਼ ਮੰਗੇ ਜਾ ਰਹੇ ਨੇ। ਜੋ ਸਾਡੀ Processing ਫੀਸ ਹੈ, Study ਵੀਜ਼ਾ ਓਵਰਆਲ 6 ਬੈਂਡ ਹੈਗੇ ਆ ਤੁਹਾਡੇ, ਤਾਂ ਕੋਈ Processing ਫੀਸ ਨਹੀਂ। ਐਪਲੀਕੇਸ਼ਨ ਫੀਸ ਵੀ ਮੈਂ ਸਟੂਡੈਂਟਸ ਨੂੰ ਇਸ ਮਹੀਨੇ ਦੀ Offer ਦਿੱਤੀ ਹੈ ਕਿ ਅਸੀਂ ਆਪਣੀ ਜੇਬ 'ਚੋਂ ਦੇਵਾਂਗੇ।
ਐਪਲੀਕੇਸ਼ਨ ਫੀਸ ਵੀ ਅਸੀਂ ਆਪਣੀ ਜੇਬ ਚੋਂ ਦੇਵਾਂਗੇ। ਸੋ ਸਟੂਡੈਂਟ, ਕੋਈ ਪੈਸਾ ਨਹੀਂ, ਨਾ ਵੀਜ਼ਾ ਲੱਗਣ ਤੋਂ ਪਹਿਲਾਂ, ਨਾ ਵੀਜ਼ਾ ਲੱਗਣ ਤੋਂ ਬਾਅਦ। ਜੇ ਓਵਰਆਲ 6 ਬੈਂਡ ਹੈਗੇ ਆ ਤੁਹਾਡੇ ਕਿਸੇ ਵੀ ਕੰਟਰੀ ਦਾ, ਭਾਵੇਂ Canada ਹੋਵੇ, ਭਾਵੇਂ Australia ਹੋਵੇ, ਭਾਵੇਂ ਯੂਕੇ ਹੋਵੇ, ਭਾਵੇਂ USA ਹੋਵੇ, ਭਾਵੇਂ ਜਰਮਨੀ ਹੋਵੇ, ਭਾਵੇਂ ਕੋਈ ਵੀ ਕੰਟਰੀ ਹੋਵੇ, ਨਿਊਜ਼ੀਲੈਂਡ ਹੋਵੇ, no single rupees, 100% free services Landmark Immigration is offering। ਹੁਣ ਤੁਸੀਂ ਸਰ ਸੁਰਿੰਦਰ ਜੀ ਮੈਨੂੰ ਪੁੱਛ ਲਓ ਕਿ ਯਾਰ ਤੁਹਾਨੂੰ ਕੀ ਫਾਇਦਾ, ਤੁਸੀਂ ਫ੍ਰੀ ਕੰਮ ਕਿਉਂ ਕਰ ਰਹੇ ਹੋ?
ਬਿਲਕੁਲ। ਫਿਰ ਤੁਸੀਂ ਕਿਵੇਂ ਖਰਚਾ ਚਲਾਉਂਦੇ ਹੋ ਜੀ ਕੰਪਨੀ ਦਾ?
ਸਰ, Commission ਆਂਦੀ ਹੈ। ਜਿਹੜੇ ਸਰਕਾਰੀ ਕਾਲਜ ਸਾਡੇ ਸਰਕਾਰੀ Colleges ਦੇ ਨਾਲ ਟਾਈ ਅਪ ਹੈਗੇ ਆ, ਉਹ ਹਰ ਬੱਚਾ ਭੇਜਣ ਤੇ 50,000, 70,000, 80,000 ਸਾਨੂੰ Commission ਦਿੰਦੇ ਨੇ। ਫਿਰ ਮੈਂ ਕਿਉਂ ਬੱਚਿਆਂ ਤੋਂ ਲੱਖਾਂ ਰੁਪਈਆ ਲਵਾਂ? ਸਹੀ ਤਰੀਕਾ ਕੰਮ ਕਰਨ ਦਾ ਉਹੀ ਆ। ਔਰ ਸੁਰਿੰਦਰ ਜੀ ਦੇਖੋ, ਅਸੀਂ ਕਿਹੜਾ 100 ਬੱਚਾ ਭੇਜਦੇ ਹਾਂ, ਸਾਡੇ ਕੋਲ ਐਵਰੇਜਲੀ ਐਵਰੀ ਮੰਥ 200 ਵੀਜ਼ਾਸ ਅਪਰੂਵਲ ਹੋ ਕੇ ਆਉਂਦੇ ਆ, 200 ਵੀਜ਼ਾਸ ਅਪਰੂਵਲ ਹੋ ਕੇ ਆਉਂਦੇ ਆ। ਸੋ ਅਸੀਂ ਦੇਖੋ ਨਾਰਮਲੀ ਕੀ ਹੁੰਦਾ, ਜਦੋਂ ਅਸੀਂ ਕਿਸੇ ਛੋਟੇ ਕੰਸਲਟੈਂਟ ਕੋਲ ਜਾਂਦੇ ਆ ਨਾ, ਉਹ ਕਹਿੰਦਾ ਮੁਰਗਾ ਆ ਗਿਆ, ਅੱਜ ਆਪਾਂ ਮੁਰਗਾ ਵੱਢਣਾ ਹੈ ਤੇ ਅੱਜ ਆਪਾਂ 10 ਲੱਖ ਰੁਪਈਏ ਦਾ ਕੰਮ ਕਰਨਾ ਹੈ।
ਜੀ
ਤੁਸੀਂ ਸਮਝਦੇ ਹੋ, ਉਹਦੇ ਕੋਲ ਕੋਈ ਕਲਾਇੰਟ ਨਹੀਂ ਨਾ ਆਉਂਦੇ ਸਰ। ਉਹਦੇ ਕੋਲ ਚੜ੍ਹ ਕੇ ਦੁਕਾਨ ਤੇ ਤਾਂ ਉਹਨੇ ਮੁਰਗਾ ਵੱਢ ਦੇਣਾ।
ਬਿਲਕੁਲ ਠੀਕ ਹੈ।
ਬਟ ਇਦਾਂ ਦਾ ਕੰਮ ਨਹੀਂ ਹੈਗਾ ਸਟੂਡੈਂਟਸ ਸਾਡਾ। ਤੇ ਤੁਸੀਂ ਕੀ ਕਹਿੰਦੇ ਆ, ਲੈਂਡਮਾਰਕ ਇਮੀਗ੍ਰੇਸ਼ਨ ਤੇ ਟਰਸਟ ਕਰੋ, ਕਿਉਂਕਿ ਹੁਣ ਕੋਈ ਵੀ ਕੰਸਲਟੈਂਟ ਤੁਹਾਡੇ ਤੋਂ ਲੱਖਾਂ ਰੁਪਈਏ ਡਿਮਾਂਡ ਕਰ ਰਿਹਾ, ਉਹ ਗਲਤ ਕਰ ਰਿਹਾ। ਕੋਈ ਤੁਹਾਡੇ ਤੋਂ ਲੱਖ ਰੁਪਇਆ ਮੰਗ ਰਿਹਾ, 2 ਲੱਖ ਮੰਗ ਰਿਹਾ, 5 ਲੱਖ ਮੰਗ ਰਿਹਾ, ਮੈਨੂੰ ਨਹੀਂ ਲੱਗਦਾ ਕਿ ਉਹ ਸਹੀ ਕਰ ਰਿਹਾ, ਉਹ ਸਹੀ ਨਹੀਂ ਹੈਗਾ। ਸੋ ਜੇ ਤੁਸੀਂ ਪੈਕੇਜ ਚ ਅਪਲਾਈ ਕਰਦੇ ਹੋ ਤਾਂ ਤੁਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹੋ, ਧੋਖਾ, ਕਿਉਂਕਿ ਉਹਦੇ ਚ ਫੀਸ ਤਾਂ ਇੰਨੀ ਕੁ ਹੋਣੀ ਹੈ, ਐਡੇ ਵੱਡੇ ਅਮਾਉਂਟ ਜਿਹੜਾ ਹੈਗਾ ਉਹ ਇੱਕ ਕੰਸਲਟੈਂਟ ਦਾ ਹੋਣਾ। ਬਹੁਤ ਬੱਚੇ ਸਰ ਵਾਪਸ ਆਏ ਯੂਕੇ ਤੋਂ, ਜਿਨ੍ਹਾਂ ਦੀ 2-3 ਲੱਖ ਰੁਪਇਆ ਫੀਸ ਭਰੀ ਸੀ ਕੰਸਲਟੈਂਟ ਨੇ ਔਰ 8-8, 10-10 ਲੱਖ ਰੁਪਈਆ ਸਿਰਫ ਵੀਜ਼ਾ ਲਵਾਉਣ ਦਾ ਲੈ ਲਿਆ। ਹੁਣ ਮੈਨੂੰ ਇਹ ਨਹੀਂ ਸਮਝ ਆ ਰਹੀ ਵੀਜ਼ਾ ਲਵਾਉਣ ਦੇ ਕਾਹਦੇ 8 ਲੱਖ ਰੁਪਈਆ, ਕਿਉਂ 10 ਲੱਖ ਰੁਪਈਆ ਕੋਈ ਕੰਸਲਟੈਂਟ ਲੈ ਰਿਹਾ? ਮੈਂ ਸਵਾਲ ਦਾ ਆਨਸਰ ਦਿੰਦਾ। ਰਮਨ ਢਿੱਲੋਂ ਕਹਿੰਦੇ ਕਿ ਮੇਰੀ UKVI 55 score ਹੈਗਾ, ਮੈਂ ਸਪਟੈਂਬਰ ਇਨਟੇਕ 'ਚ ਯੂਕੇ ਅਪਲਾਈ ਕਰਨਾ ਚਾਹਨਾ, ਸੀਨੀਅਰ ਸੈਕੰਡਰੀ 2019 ਚ ਕੀਤੀ ਹੈ। ਸਰ, ਤੁਹਾਨੂੰ ਆਪਣਾ ਗੈਪ ਜਸਟੀਫਿਕੇਸ਼ਨ ਦੇਣਾ ਪਏਗਾ ਕਿ ਤੁਸੀਂ ਇਸ ਗੈਪ 'ਚ ਕੀ ਕੀਤਾ, ਐਂਡ ਸਹੀ ਜਸਟੀਫਿਕੇਸ਼ਨ ਹੋਣੀ ਚਾਹੀਦੀ ਹੈ ਤਾਂ ਤੁਸੀਂ ਜ਼ਰੂਰ ਅਪਲਾਈ ਕਰ। ਤੇ ਫਿਰ ਅਗਲਾ ਸਵਾਲ ਹੈ ਕਿ ਤੁਹਾਡੇ ਮੋਮ ਦੀ ਰਿਫਿਊਜ਼ਲ ਆਈ ਹੈ ਐਂਡ ਕੀ ਕਹਿੰਦੇ, ਦੇਖੋ ਮੈਨੂੰ Study ਕਰਨਾ ਪਏਗਾ ਸਾਹਿਬ ਤੁਹਾਡੇ ਮਦਰ ਦਾ ਕੇਸ, ਐਂਡ ਜੇ ਤੁਸੀਂ Study ਕਰਾਂਗਾ, ਡਾਕੂਮੈਂਟਸ ਚੈੱਕ ਕਰਾਂਗਾ ਤਾਂ ਫਿਰ ਮੈਨੂੰ ਲੱਗਦਾ ਹੋਏਗਾ ਕਿਉਂ ਰੀਜ਼ਨ, ਤਾਂ ਹੀ ਮੈਂ ਦੱਸ ਪਾਵਾਂਗਾ, ਇਦਾਂ ਨਹੀਂ ਦੱਸ ਪਾਵਾਂਗਾ। ਸੋ ਰਿਫਿਊਜ਼ਲ ਦੇਖੋ ਕਿਸੇ ਨੂੰ ਵੀ ਆ ਸਕਦੀ ਹੈ। ਪਹਿਲੀ ਗੱਲ ਤਾਂ ਰਿਫਿਊਜ਼ਲ ਦਾ ਜਿਹਦੇ ਕੋਲ 10 ਕਰੋੜ ਰੁਪਈਆ ਉਹਨੂੰ ਵੀ ਆ ਸਕਦੀ ਹੈ ਔਰ ਜਿਹਦੇ ਕੋਲ 5 ਲੱਖ ਰੁਪਈਆ ਉਹਨੂੰ ਵੀਜ਼ਾ ਵੀ ਮਿਲ ਸਕਦਾ। So that is discretion of the visa officer. ਪਹਿਲੀ ਗੱਲ ਤਾਂ ਅਸੀਂ ਆਪਣੇ ਦਿਮਾਗ 'ਚ ਇਹ ਨਾ ਸੋਚ ਕੇ ਚੱਲੀਏ ਕਿ ਵੀਜ਼ਾ ਲੱਗੂਗਾ ਹੀ ਲੱਗੂਗਾ, ਪਹਿਲੀ ਗੱਲ। ਹਾਂ, ਜੇ ਫਾਈਲ 'ਚ ਕਮੀ ਪੇਸ਼ੀ ਰਹਿ ਗਈ ਤਾਂ ਵੀਜ਼ਾ ਰਿਫਿਊਜ਼ ਵੀ ਹੋ ਸਕਦਾ ਹੈ। ਔਰ ਵਿਜ਼ਿਟਰ ਵੀਜ਼ਾ ਤਾਂ ਡਿਸਕ੍ਰੀਸ਼ਨ ਹੈਗੀ ਹੈ ਜਿਹੜਾ ਵੀ ਵੀਜ਼ਾ ਆਫੀਸਰ ਅੱਗੇ ਬੈਠਾ ਹੈ ਉਹਦੀ।
ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ ਜਸਮੀਤ ਭਾਟੀਆ।
ਸੋ ਸਾਡੇ ਸੈਮੀਨਾਰ ਹੈ ਸਰ, ਸਿਰਫ ਦੋ ਹੀ ਸੈਮੀਨਾਰ ਮੈਂਸ਼ਨ ਹੋਏ ਆ ਇੱਥੇ, ਜਿਹੜਾ ਕਿ 5 ਜੂਨ ਔਰ 8 ਜੂਨ ਵਾਲਾ। ਇਸ ਤੋਂ ਬਾਅਦ ਵੀ ਸਾਡੇ ਸੈਮੀਨਾਰ ਹੋਣ ਜਾ ਰਹੇ ਨੇ। 5 ਜੂਨ ਨੂੰ ਬਠਿੰਡਾ 'ਚ ਹੈ ਕ੍ਰਿਸ਼ਨਾ ਕੰਟੀਨੈਂਟਲ 'ਚ, 8 ਜੂਨ ਨੂੰ ਜੰਮੂ 'ਚ ਹੈ ਫੋਰਚੂਨ ਇਨ ਰਿਵੇਰਾ 'ਚ, 12 ਜੂਨ ਨੂੰ ਜਲੰਧਰ ਹੈ ਹੋਟਲ ਕਿੰਗਸ 'ਚ, 15 ਜੂਨ ਨੂੰ ਲੁਧਿਆਣਾ ਪਾਰਕ ਪਲਾਜ਼ਾ ਹੋਟਲ 'ਚ ਔਰ 19 ਜੂਨ ਨੂੰ ਅੰਮ੍ਰਿਤਸਰ HK Clarks ਇਨ 'ਚ ਔਰ 22 ਜੂਨ ਨੂੰ ਨਵਾਂ ਸ਼ਹਿਰ hotel grand hotels and resorts 'ਚ, 26 ਜੂਨ ਨੂੰ ਪਟਿਆਲਾ ਹੋਟਲ ਮੋਹਨ ਕੰਟੀਨੈਂਟਲ 'ਚ। ਸੋ ਇਹ ਸਾਡੇ ਸੈਮੀਨਾਰ ਹੋਣ ਜਾ ਰਹੇ ਨੇ ਜਿਹੜੇ ਕਿ ਇਸ ਮੰਥ 'ਚ ਹੋਣ ਜਾ ਰਹੇ ਨੇ। ਸੋ ਇਹਨਾਂ ਸੈਮੀਨਾਰ ਦਾ ਹਿੱਸਾ ਬਣੋ ਔਰ ਆਪਣੇ ਸਾਰੇ ਡਾਊਟ ਕਲੀਅਰ ਕਰੋ। There will be no processing fees, no application fees from any client which will be charged by Landmark. All our services are free of cost and even we will pay your application fees in case of Canada.
ਬਿਲਕੁਲ ਜੀ। ਸੋ Canada ਦੇ ਕੇਸਸ ਦੇ ਵਿੱਚ ਐਪਲੀਕੇਸ਼ਨ ਫੀਸ ਵੀ ਜਸਮੀਤ ਭਾਟੀਆ ਜੀ ਦੀ ਕੰਪਨੀ ਵੱਲੋਂ ਦਿੱਤੀ ਜਾਣੀ ਹੈ। ਜਸਮੀਤ ਜੀ, ਹੁਣ ਅਸੀਂ ਅਗਰ ਗੱਲ ਕਰੀਏ ਸੈਪਟੈਂਬਰ ਇਨਟੇਕ ਦੀ, ਕਿਉਂਕਿ ਪਹਿਲਾਂ ਗੱਲਾਂ ਚੱਲੀਆਂ ਸੀ ਕਿ ਸੈਪਟੈਂਬਰ ਇਨਟੇਕ ਦੇ ਵਿੱਚ ਬਹੁਤ ਜਲਦੀ ਸੈਪਟੈਂਬਰ ਇਨਟੇਕ ਭਰ ਸਕਦਾ ਹੈ, ਪਰ ਪਿਛਲੇ ਕੁਝ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ, ਤੁਸੀਂ ਵੀ ਦੱਸ ਰਹੇ ਹੋ ਕਿ ਬਹੁਤ ਸੀਟਾਂ ਖਾਲੀ ਪਈਆਂ ਨੇ ਹਜੇ ਸੈਪਟੈਂਬਰ ਇਨਟੇਕ ਦੇ ਵਿੱਚ। ਸੋ ਸੈਪਟੈਂਬਰ ਇਨਟੇਕ ਦੀ ਇਸ ਵਕਤ ਪੂਰੀ ਪੋਜੀਸ਼ਨ ਕੀ ਹੈ? ਕਿੰਨੀਆਂ ਕੁ ਸੀਟਾਂ ਨੇ, ਕਿਹੜੇ-ਕਿਹੜੇ ਵੱਡੇ ਕੋਰਸਸ ਨੇ ਜਿੱਥੇ ਵਿਦਿਆਰਥੀ ਐਡਮਿਸ਼ਨ ਲੈ ਸਕਦੇ ਨੇ?
ਦੇਖੋ ਸਰ, ਸਪਟੈਂਬਰ ਇਨਟੇਕ 'ਚ ਦੇਖੋ, ਜਿੱਦਾਂ ਅਸੀਂ ਗੱਲ ਕਰੀਏ ਕਿ ਜਿਹੜੇ ਅੱਛੇ ਅੱਛੇ ਕੋਰਸਿਸ ਹੈ ਉਹ ਤਾਂ ਆਲਮੋਸਟ ਫਿਨਿਸ਼ ਹੋ ਚੁੱਕੇ ਹੈ। ਜਿਵੇਂ ਅਸੀਂ ਕਹੀਏ personal support worker, early childhood education, ਇਹ ਦੇਖਣਾ ਪਏਗਾ ਕਿ ਕਿਹੜੇ ਕਾਲਜ 'ਚ ਅਵੇਲੇਬਲ ਹੈਗੇ ਆ ਇਸ ਟਾਈਮ ਤੇ, ਕਿਹੜੇ ਕਾਲਜ 'ਚ ਨਹੀਂ ਅਵੇਲੇਬਲ ਹੈਗੇ ਆ। ਪਰ ਅਸੀਂ ਜੇ ਗੱਲ ਕਰੀਏ ਕਿ ਉੱਦਾਂ ਜੇ ਅਸੀਂ ਅਲਬਰਟਾ ਸਟੇਟ 'ਚ ਵੀ ਬਹੁਤ ਰੇਅਰਲੀ ਕੋਰਸ ਹੈ ਕਿ ਜਿਹੜਾ ਤੁਹਾਨੂੰ ਮਿਲ ਸਕਦਾ। ਸੋ ਅਲਬਰਟਾ 'ਚ ਵੀ ਬਹੁਤ ਹੀ ਰੇਅਰ ਹੈਗਾ ਕਿ ਜੇ ਤੁਹਾਨੂੰ ਕੋਈ ਕੋਰਸ ਮਿਲ ਸਕਦਾ ਕਿ ਨਹੀਂ ਮਿਲ ਸਕਦਾ। ਲੱਭਣ ਤੇ ਹੈ। ਲੈਥਬ੍ਰਿਜ ਕਾਲਜ 'ਚ ਜਨਵਰੀ ਇਨਟੇਕ ਓਪਨ ਹੋ ਚੁੱਕਿਆ। ਲੈਥਬ੍ਰਿਜ ਕਾਲਜ ਅਲਬਰਟਾ ਦੇ ਲੈਥਬ੍ਰਿਜ ਸਿਟੀ 'ਚ ਹੈ, which comes under RRU, Rural Alberta Program ਦੇ ਅੰਦਰ ਆਉਂਦੀ ਹੈ। ਇੱਥੇ PR ਲੈਣੀ ਸੌਖੀ ਹੈ। ਲੈਥਬ੍ਰਿਜ, ਮੈਡੀਸਨ ਹੈਟ ਵਰਗੇ ਸ਼ਹਿਰਾਂ 'ਚ, ਸਿਲਵਰ ਸੈਂਡ, ਬਹੁਤ ਸਾਰੇ ਸ਼ਹਿਰ ਇਦਾਂ ਦੇ ਅਲਬਰਟਾ 'ਚ ਹੈਗੇ ਆ ਜਿਹੜੇ ਰੂਰਲ ਦੇ ਅੰਦਰ ਆਉਂਦੇ ਆ ਔਰ ਉੱਥੇ PR ਲੈਣੀ ਆਸਾਨ ਹੈ। ਬਟ ਐਡਮਿੰਟਨ, ਕੈਲਗਰੀ 'ਚ ਰੋਕ ਲਾ ਦਿੱਤੀ ਗਈ ਹੈ, ਕੈਪਿੰਗ ਲਾ ਦਿੱਤੀ ਗਈ ਹੈ PR ਲੈਣ ਤੇ।
ਔਰ ਕੀ ਕਹਿੰਦੇ, ਕੁਝ Time ਹਰ 4 ਮਹੀਨੇ ਬਾਅਦ AOS open ਹੋਏਗਾ, ਅਲਬਰਟਾ ਓਪਰਚੁਨਿਟੀ Stream, ਔਰ ਉਹਦੇ ਵਿੱਚ ਫਾਈਲਾਂ ਨੂੰ ਸ਼ਾਰਟਲਿਸਟ ਕਰਕੇ PR ਦਿੱਤੀ ਜਾਏਗੀ, ਬਟ ਕੁਝ limited number of files he process ਹੋਣਗੀਆਂ। ਸੋ ਸਟੂਡੈਂਟ ਦੇਖੋ, Canada ਦੀ ਗੱਲ ਕਰੀਏ, Canada ਦੇ ਨਾਲ ਨਾਲ ਮੈਂ ਕਹਾਂਗਾ ਇਸ Time ਤੇ ਹੋਰ ਕੰਟਰੀ ਵੀ ਸਾਨੂੰ ਦੇਖਣੇ ਚਾਹੀਦੇ ਆ, ਖਾਸ ਕਰਕੇ ਜਰਮਨੀ। ਔਰ ਜਰਮਨੀ ਦੇ ਅੰਦਰ ਬਹੁਤ ਸਾਰੇ ਬੱਚੇ ਅੱਜ ਦੀ ਡੇਟ 'ਚ ਬਹੁਤ ਖੁਸ਼ ਹੈ, ਫੀਡਬੈਕ ਬਹੁਤ ਪੋਜ਼ਿਟਿਵ ਆ ਰਿਹਾ ਹੈ ਔਰ ਜਰਮਨੀ 'ਚ ਬੱਚੇ ਵੀਜ਼ਾਸ ਵੀ ਬਹੁਤ ਸਾਰੇ ਲੈ ਰਹੇ ਨੇ, ਵੀਜ਼ਾ ਸਕਸੈਸ ਰੇਟ ਵੀ ਬਹੁਤ ਉੱਚਾ ਚੱਲ ਰਿਹਾ ਹੈ। ਔਰ ਸਟੂਡੈਂਟ, ਜਰਮਨੀ ਦਾ ਜਿਹੜਾ ਪ੍ਰੋਸੈਸ ਹੈ, ਜਿਹਦੇ 'ਚ APS ਵੀ ਬਹੁਤ ਜਲਦੀ ਅਪਰੂਵ ਹੋ ਕੇ ਆ ਰਿਹਾ। ਸੋ ਸਟੂਡੈਂਟਸ, I feel ਕਿ ਰਾਈਟ now ਆਪਾਂ ਨੂੰ ਜਰਮਨੀ ਜ਼ਰੂਰ ਦੇਖਣਾ ਚਾਹੀਦਾ ਹੈ। Canada ਜੇ USA ਦੀ ਗੱਲ ਕਰਾਂ ਤਾਂ ਈਵਨ Top ਡੈਸਟੀਨੇਸ਼ਨ ਹੈਗੀ ਹੈ, ਬਟ ਮੈਂ ਬੱਚਿਆਂ ਨੂੰ ਕਹਾਂਗਾ ਕਿ ਵਿਦਆਊਟ ਆਈਲੈਟਸ ਨਾ ਅਪਲਾਈ ਕਰੋ, ਕਿਉਂਕਿ without IELTS USA the embassy, until unless you speak very good English and your confidence level is very very high, ਤੁਸੀਂ ਅਪਲਾਈ ਕਰ ਸਕਦੇ ਹੋ USA। But USA ਜੇ ਤੁਹਾਡੇ ਕੋਲ ਇੰਗਲਿਸ਼ ਆਈਲੈਟਸ ਨਹੀਂ ਹੈਗੀ ਔਰ ਤੁਹਾਡਾ ਕੰਸਲਟੈਂਟ ਕਹਿ ਰਿਹਾ ਕਿ ਮੈਨੂੰ ਲੱਖ ਰੁਪਈਆ ਐਡਵਾਂਸ ਦੇ ਦਿਓ, ਤਾਂ ਫਿਰ ਬਹੁਤ ਹੀ ਗਲਤ ਗੱਲ ਹੈ, ਕਿਉਂਕਿ ਲੱਖ 2 ਲੱਖ ਰੁਪਈਆ ਐਡਵਾਂਸ ਦੇ ਕੇ ਤੁਹਾਡਾ ਵੀਜ਼ਾ ਨਹੀਂ ਆਣਾ, ਕਿਉਂਕਿ ਇੰਟਰਵਿਊ ਤੇ ਤੁਹਾਡੇ ਕੰਸਲਟੈਂਟ ਨੇ ਖੜੇ ਨਹੀਂ ਹੋਣਾ, ਤੁਹਾਨੂੰ ਹੀ ਇੰਟਰਵਿਊ ਦੇਣ ਹੀ ਜਾਣਾ ਪੈਣਾ। ਜੇ ਤੁਹਾਡਾ ਕੌਨਫੀਡੈਂਸ ਲੈਵਲ ਅਪ ਹੈ ਔਰ ਜੇ ਤੁਸੀਂ, ਕੀ ਕਹਿੰਦੇ ਆ, ਸੋਚਦੇ ਹੋ ਕਿ USA ਦੀ ਇੰਟਰਵਿਊ ਤੁਸੀਂ ਕਲੀਅਰ ਕਰ ਸਕਦੇ ਹੋ, you speak good English, then only you go ahead without IELTS. New Zealand ਦਾ ਸਮਾਂ ਦੇਖੋ 30 ਡੇਜ਼ ਟੂ 90 ਡੇਜ਼ ਦਾ ਹੈਗਾ, depending on file to file. ਜੇ ਤੁਹਾਡੀ ਫਾਈਲ ਵਿੱਚ ਡਾਕੂਮੈਂਟਸ ਬਿਲਕੁਲ ਕ੍ਰਿਸਟਲ ਕਲੀਅਰ ਹੈਗੇ ਆ, ਮਤਲਬ ਕਿ ਬਿਲਕੁਲ ਜੇ ਅਸੀਂ ਗੱਲ ਕਰੀਏ ਕਿ ਫੰਡਸ ਬਿਲਕੁਲ ਓਕੇ ਹੈ, ਰੀਜ਼ਨਿੰਗ ਲੱਗੀ ਹੋਈ ਹੈ, ਫੰਡਸ ਕਿੱਥੋਂ ਆਏ ਨੇ, 6 ਮਹੀਨੇ ਪੁਰਾਣੇ ਹੈ, father mother the annual income is above 15 lakhs, ਤਾਂ ਮਹੀਨੇ 'ਚ ਵੀ ਪ੍ਰੋਸੈਸ ਹੋ ਸਕਦੀ ਹੈ। ਪਰ ਜੇ ਤੁਹਾਡੀ ਫਾਈਲ 'ਚ ਪੇਪਰ ਮੈਨੇਜਡ ਹੈ, ਜਿਹਨੂੰ ਅਸੀਂ ਕਹੀਏ ਕਿ ਸਹੀ ਤਰੀਕੇ ਨਹੀਂ ਬਣੇ ਹੋਏ ਆ, ਤਾਂ ਉਹਨੂੰ 3 ਮਹੀਨੇ ਦਾ ਸਮਾਂ ਵੀ ਲੱਗ ਸਕਦਾ। ਔਰ ਸਟੂਡੈਂਟਸ ਦੇਖੋ, ਯੂਕੇ ਜਿਹੜੇ ਬੈਚਲਰ ਕਰਨ ਜਾ ਰਹੇ ਆ, ਉਹਨਾਂ ਨੂੰ ਮੈਂ ਐਡਵਾਈਸ ਨਹੀਂ ਕਰਨਾ ਚਾਹੁੰਦਾ, ਬਟ ਜੇ ਤੁਸੀਂ ਯੂਕੇ 'ਚ ਅਫੋਰਡ ਕਰ ਸਕਦੇ ਹੋ ਬੈਚਲਰ ਡਿਗਰੀ ਕਰਨਾ ਔਰ ਪੜ੍ਹਾਈ ਕਰਨਾ 3 ਸਾਲ, ਤਾਂ ਯੂਕੇ ਵੀ ਅੱਛੀ ਡੈਸਟੀਨੇਸ਼ਨ ਹੈ। ਬਟ ਜੇ ਤੁਸੀਂ ਕਹੋਗੇ ਮੈਂ ਫੀਸ ਦੇ ਕੇ, ਸਿਰਫ ਕੈਸ Letter ਦੇ ਪੈਸੇ ਦੇ ਕੇ ਮੈਂ ਇੱਥੋਂ ਚਲੇ ਜਾਂ ਔਰ ਉੱਥੇ ਜਾ ਕੇ ਮੈਂ ਕੁਝ ਕਰ ਲਾਂ, ਤਾਂ ਮੈਂ ਕਿਸੇ ਨੂੰ ਉਹ ਚੀਜ਼ ਐਡਵਾਈਸ ਨਹੀਂ ਕਰਦਾ। ਔਰ ਮਾਸਟਰ ਸਟੂਡੈਂਟਸ ਲਈ ਯੂਕੇ ਬਹੁਤ ਵਧੀਆ ਜਗ੍ਹਾ ਹੈ। ਮਾਸਟਰਸ ਕਰਨ ਜਾਣਾ ਚਾਹੁੰਦੇ ਹੋ ਤਾਂ UK is a great place because masters is acceptable all around the world and UK has very very high quality, ਜਿਹਨੂੰ ਕਹਿੰਦੇ ਆ ਕਿ ਐਜੂਕੇਸ਼ਨ।
ਬਿਲਕੁਲ ਠੀਕ ਹੈ। ਸੋ ਯੂਕੇ ਤੁਸੀਂ ਰਿਕਮੈਂਡ ਕਰਦੇ ਹੋ ਕਿ ਮਾਸਟਰਸ ਦੇ ਵਿੱਚ ਹੀ ਵਿਦਿਆਰਥੀ ਜਾਣ, ਮਾਸਟਰ ਡਿਗਰੀ ਕਰਨ ਜਾਣ?
ਸਰ, ਮਾਸਟਰ ਡਿਗਰੀ ਤਾਂ ਕਰਨ ਜਾਣ, ਬਟ ਕੀ ਕਹਿੰਦੇ, ਯੂਕੇ is good for, ਅਸੀਂ ਗੱਲ ਕਰਦੇ ਹਾਂ ਕਿ UK is good for master degree and bachelor degree, but ਜੇ ਤੁਸੀਂ ਅਫੋਰਡ ਕਰ ਸਕਦੇ ਹੋ UK 'ਚ ਪੜ੍ਹਨਾ, ਤਾਂ definitely UK is great place. ਪਰ ਨਾਰਮਲੀ ਕੀ ਹੁੰਦਾ, ਬੱਚੇ ਜਿਹੜੇ ਸਾਡੇ ਇੱਥੋਂ ਪੰਜਾਬ ਤੋਂ ਜਾ ਰਹੇ ਨੇ, ਉਹਨਾਂ ਕੋਲ ਪੈਸੇ ਹੁੰਦੇ ਨਹੀਂ ਹੈ, ਕੰਸਲਟੈਂਟ ਨੂੰ 12-15 ਲੱਖ ਰੁਪਈਆ ਦੇ ਜਾਂਦੇ ਆ ਔਰ ਉਹ ਸੋਚਦੇ ਆ ਉਹਦੇ 'ਚ ਇੱਕ ਸਾਲ ਦੀ ਫੀਸ ਹੋਏਗੀ। ਉੱਥੇ ਜਾ ਕੇ ਪਤਾ ਲੱਗਦਾ ਕਿ ਉਹਨੇ ਤਾਂ ਕੁਆਟਰ ਦੀ ਫੀਸ ਭਰੀ ਜਾਂ ਬਸ ਇਨੀਸ਼ੀਅਲ ਅਮਾਉਂਟ ਹੀ ਦਿੱਤਾ ਔਰ ਉਸ ਤੋਂ ਬਾਅਦ ਕੀ ਕਹਿੰਦੇ ਬੱਚੇ ਉੱਥੇ ਜਾ ਕੇ ਬਿਲਕੁਲ ਬਹੁਤ ਜ਼ਿਆਦਾ ਹਤਾਸ਼ ਹੁੰਦੇ, ਮੈਂ ਤਾਂ ਕਹਾਂਗਾ।
ਬਿਲਕੁਲ ਜੀ, ਸੋ ਸੋਚ ਸਮਝ ਕੇ ਤੁਸੀਂ ਜਦੋਂ ਯੂਕੇ ਜਾਣਾ ਹੈ ਤੇ ਆਪਣੀ ਫੀਸ ਨੂੰ ਲੈ ਕੇ ਤੁਸੀਂ ਬਹੁਤ ਜ਼ਿਆਦਾ ਅਵੇਅਰ ਹੋਣੇ ਚਾਹੀਦੇ ਹੋ, ਅਵੇਕ ਹੋਣੇ ਚਾਹੀਦੇ ਹੋ। ਜਸਮੀਤ ਜੀ, ਜਿਵੇਂ ਤੁਸੀਂ ਲੈਥਬ੍ਰਿਜ ਦੀ ਵੀ ਗੱਲ ਕੀਤੀ, ਸਪਟੈਂਬਰ ਇਨਟੇਕ ਦੇ ਵਿੱਚ ਜਿਹੜੇ ਪ੍ਰੋਵਿੰਸ ਦੀਆਂ Canada 'ਚ ਸੀਟਾਂ ਨੇ, ਉਹ ਵਿਦਿਆਰਥੀਆਂ ਦੇ ਲਈ ਚੰਗੀ ਡੈਸਟੀਨੇਸ਼ਨ ਬਣ ਸਕਦੇ ਹੈ। ਅੱਜ Canada ਦੇ ਵਿੱਚ ਅਗਰ ਕਿਤੇ ਵੀ ਸੀਟ ਖਾਲੀ ਹੈ, ਕੀ ਵਿਦਿਆਰਥੀ ਕਿਤੇ ਵੀ ਚਲਿਆ ਜਾਵੇ ਜਾਂ ਉਹ ਫੋਕਸ ਕਰਕੇ ਜਾਵੇ ਵੀ ਮੈਂ ਓਨਟਾਰੀਓ 'ਚ ਜਾਣਾ ਹੈ, ਅਲਬਰਟਾ 'ਚ ਜਾਣਾ ਹੈ?
ਦੇਖੋ ਸਰ, ਹੁਣ ਦੇਖੋ, ਮੇਰੀ ਕਾਫੀ ਸਾਰੇ Colleges ਨਾਲ ਗੱਲ ਹੋਈ। ਦੇਖੋ, 20-25 Colleges, ਸਰਕਾਰੀ Colleges Canada ਤੋਂ ਆ ਕੇ ਵੀ ਸਾਡੇ ਫੇਅਰ 'ਚ ਪਾਰਟਿਸਿਪੇਟ ਕੀਤਾ, ਜਿਹੜਾ ਸਾਡਾ ਰੋਮਾ ਹੋਟਲ ਸੀ। ਔਰ ਇਹ ਗੱਲ ਨਹੀਂ ਹੈਗੀ ਕਿ ਬੱਚਿਆਂ 'ਚ ਉਤਸ਼ਾਹ ਨਹੀਂ ਹੈਗਾ ਸੀ, ਬੱਚਿਆਂ ਨੇ ਪੂਰਾ ਹੁੰਗਾਰਾ ਦਿੱਤਾ, ਬੱਚਿਆਂ 'ਚ ਬਹੁਤ ਉਤਸ਼ਾਹ ਸੀ ਜਿਹੜੇ ਬੱਚੇ ਉੱਥੇ ਕਾਉਂਸਲਿੰਗ ਲੈਣ ਆਏ ਔਰ ਬੱਚਿਆਂ ਨੇ ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਸੈਮੀਨਾਰ ਦੇ ਅੰਦਰ ਵੀ। ਸੋ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਦੇਖੋ, ਇਸ Time ਤੇ ਜੋ Canada ਕਰ ਰਿਹਾ ਸਫਾਈ, ਸੋ Canada ਦੀ ਕੋਸ਼ਿਸ਼ ਹੈਗੀ ਹੈ ਕਿ ਜਿਹੜੇ ਵੀ ਬੱਚੇ ਹੁਣ ਆਉਣ ਤਾਂ ਉਹ ਸਿਸਟਮ ਨਾਲ ਆਉਣ ਔਰ ਸਿਸਟਮ ਫੋਲੋ ਕਰਨ। ਜੇ ਉਹ ਸਿਸਟਮ ਫੋਲੋ ਕਰਨਗੇ ਤਾਂ ਡੈਫੀਨੇਟਲੀ ਫਿਊਚਰ 'ਚ ਜਿਹੜੇ ਬੱਚੇ ਉੱਥੇ ਆਉਣਗੇ ਤਾਂ ਉਹ PR ਲਈ ਐਲੀਜੀਬਲ ਹੋਣਗੇ। ਸੋ ਸਟੂਡੈਂਟ ਦੇਖੋ, ਜੇ ਤੁਸੀਂ Canada ਹੱਲੇ ਵੀ ਪੈਕੇਜ 'ਚ ਅਪਲਾਈ ਕਰ ਰਹੇ ਹੋ ਔਰ ਉੱਥੇ ਜਾ ਕੇ ਸੋਚਦੇ ਹੋ ਅਸੀਂ ਭੱਜ ਜਾਵਾਂਗੇ, ਅਸੀਂ ਰਿਫਿਊਜੀ ਪਾ ਦਾਂਗੇ, ਅਸੀਂ ਕੁਝ ਹੋਰ ਗਲਤ ਕੰਮ ਕਰ ਲਾਂਗੇ, ਤਾਂ ਮੇਰੇ ਹਿਸਾਬ ਨਾਲ ਫਿਰ ਤੁਸੀਂ Canada ਨਾ ਜਾਓ। ਜੇ ਤੁਸੀਂ Canada ਨੂੰ ਪੜ੍ਹਨ ਦੇਖਣ ਜਾਣਾ ਚਾਹੁੰਦੇ ਹੋ, ਮਤਲਬ ਕਿ ਮੈਂ ਜੇ 2 ਸਾਲ ਪੜ੍ਹਾਂਗਾ ਔਰ ਸਾਰੀ ਜ਼ਿੰਦਗੀ ਐਸ਼ ਕਰਾਂਗਾ, ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਜ਼ਿਆਦਾ ਲੰਬਾ ਰੂਟ ਹੈਗਾ। 2 ਸਾਲ 'ਚ ਵੀ 16 ਮਹੀਨੇ ਦੀ ਪੜ੍ਹਾਈ ਹੈ, ਜੇ ਚੰਗਾ ਕੋਰਸ ਕੀਤਾ ਹੋਏ ਤਾਂ ਬਹੁਤ ਜਲਦੀ PR ਵੀ ਆ ਜਾਏਗੀ ਔਰ ਬਹੁਤ ਚੰਗੀ ਨੌਕਰੀ ਵੀ ਮਿਲ ਜਾਏਗੀ। ਪਰ ਆਪਾਂ ਨੂੰ ਇੱਕ ਚੰਗੇ ਕੰਸਲਟੈਂਟ ਦੀ ਸਲਾਹ ਜ਼ਰੂਰ ਚਾਹੀਦੀ ਹੋਏਗੀ ਇਹ ਸਾਰਾ ਕੁਝ ਕਰਨ ਲਈ। ਨਾਰਮਲੀ ਕੀ ਹੁੰਦਾ ਕਿ ਜਦੋਂ ਅਸੀਂ ਇੱਦਾਂ ਫੋਲੋ ਕਰਦੇ ਹਾਂ ਤਾਂ ਡੈਫੀਨੇਟਲੀ ਸਟੂਡੈਂਟਸ ਕੀ ਕਹਿੰਦੇ ਆ ਕਿ ਜੇ ਕੰਸਲਟੈਂਟ ਦੀ ਸਲਾਹ ਚੰਗੀ ਨਹੀਂ ਹੈ ਤਾਂ ਉਹ ਸਲਾਹ ਇਹੀ ਦੇਗਾ ਕਿ ਯਾਰ, ਇੱਥੋਂ 10 ਲੱਖ ਰੁਪਈਆ ਮੈਨੂੰ ਦੇ ਦਿਓ, ਮੇਰਾ ਢਿੱਡ ਭਰ ਦਿਓ ਔਰ ਮੈਂ ਉੱਥੇ ਜਾ ਕੇ ਤੁਸੀਂ ਭਾਵੇਂ ਪੜ੍ਹਿਓ ਨਾ। ਸੋ ਇੱਦਾਂ ਦੀ ਦੇਖੋ ਸਾਡੀ ਬਿਲਕੁਲ ਹੀ ਕੀ ਕਹਿੰਦੇ ਆ ਸਾਡੀ ਗਾਈਡੈਂਸ ਨਹੀਂ ਹੈਗੀ। ਸਾਡੀ ਜਿਹੜੀ ਗਾਈਡੈਂਸ ਹੈਗੀ ਹੈ ਉਹ ਹਮੇਸ਼ਾ ਇਹੀ ਰਹੇਗੀ ਸਾਰਿਆਂ ਨੂੰ ਕਿ ਇੱਕ ਸਹੀ ਢੰਗ ਨਾਲ ਸਹੀ ਰਸਤਾ ਫੋਲੋ ਕਰੋ, ਸਹੀ ਜਗ੍ਹਾ ਜਾਓ। ਔਰ ਜਿਵੇਂ Canada ਇੰਨੀ ਸਫਾਈ ਕਰ ਰਿਹਾ ਤਾਂ ਉਹਦੇ ਨਾਲ ਇਹ ਹੋ ਜਾਂਦਾ ਕਿ Canada ਕੱਲ੍ਹ ਨੂੰ ਸਾਰਿਆਂ ਨੂੰ ਹੀ ਜਿਹੜੀ PR ਦੇਗਾ ਜੇ ਤੁਸੀਂ ਚੰਗਾ ਕੋਰਸ ਕਰੋਗੇ। ਸੋ ਸਾਗਰ, ਮੈਂ ਤੁਹਾਡੇ ਸਵਾਲ ਦਾ ਜਵਾਬ ਲੈ ਚੁੱਕਿਆ। It can be between 30 days to 90 days depending upon your profile.
ਬਿਲਕੁਲ ਠੀਕ ਹੈ ਜੀ। ਸੋ ਇਹ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰ ਰਹੇ ਨੇ ਜਸਮੀਤ ਭਾਟੀਆ ਜੀ ਔਰ ਬਹੁਤ ਸੋਚ ਸਮਝ ਕੇ ਵਿਦਿਆਰਥੀ ਆਪਣੀ ਜ਼ਿੰਦਗੀ ਦਾ ਫੈਸਲਾ ਕਰਨ। ਜਸਮੀਤ ਜੀ, ਮੈਂ ਨਿਊਜ਼ੀਲੈਂਡ ਦੇ ਉੱਤੇ ਵੀ ਹੋਰ ਥੋੜ੍ਹੀ ਜਿਹੀ ਇਨਫੋਰਮੇਸ਼ਨ ਚਾਹੁੰਦਾ। ਨਿਊਜ਼ੀਲੈਂਡ ਬਾਰੇ ਬਹੁਤ ਸਾਰੇ ਸਟੂਡੈਂਟ ਜਾਣਨਾ ਚਾਹੁੰਦੇ ਨੇ, ਪਰ ਨਿਊਜ਼ੀਲੈਂਡ ਬਾਰੇ ਕਲੈਰਿਟੀ ਸਟੂਡੈਂਟਸ ਨੂੰ ਪੂਰੀ ਨਹੀਂ ਮਿਲ ਰਹੀ। ਨਿਊਜ਼ੀਲੈਂਡ ਦੇ ਵਿੱਚ ਅੱਜ ਦੇ ਸਮੇਂ 'ਚ ਪੋਸਿਬਿਲਿਟੀਜ਼?
ਜੀ ਦੇਖੋ, ਨਿਊਜ਼ੀਲੈਂਡ ਨੇ ਗ੍ਰੀਨ ਲਿਸਟ ਕੋਰਸਿਸ ਅਨਾਉਂਸ ਕੀਤੇ। ਦੇਖੋ, ਨਿਊਜ਼ੀਲੈਂਡ ਨੇ 2 ਸਾਲ ਪਹਿਲਾਂ ਗ੍ਰੀਨ ਲਿਸਟ ਕੋਰਸਿਸ ਅਨਾਉਂਸ ਕੀਤੇ ਔਰ ਉਹ ਗ੍ਰੀਨ ਲਿਸਟ ਕੋਰਸਿਸ ਜਿਹੜੇ ਹੈਗੇ ਆ, ਉਹ ਇਦਾਂ ਕਿ ਜੇ ਅਸੀਂ ਉਹ ਕੋਰਸਿਸ ਕਰਨ ਜਾਂਦੇ ਆ, ਜਿਹਨੂੰ ਅਸੀਂ ਕਹਿੰਦੇ ਆ ਕਿ ਜੇ ਉਸ ਕੋਰਸਿਸ 'ਚ ਅਸੀਂ ਡਿਪਲੋਮਾ ਵੀ ਕਰਦੇ ਆ, ਜਿਵੇਂ ਕਿ ਕੰਸਟਰਕਸ਼ਨ 'ਚ, ਇੰਜੀਨੀਅਰਿੰਗ 'ਚ ਔਰ ਵੈਟਰਨਰੀ, ਐਨਵਾਇਰਮੈਂਟਲ, ਇਲੈਕਟ੍ਰੋਨਿਕਸ, ਇਹਦੇ 'ਚ ਜੇ ਅਸੀਂ ਪੜ੍ਹਦੇ ਹੈਗੇ ਆ, ਟੀਚਰ 'ਚ ਜੇ ਅਸੀਂ in demand green list courses ਪੜ੍ਹਦੇ ਆ, ਤਾਂ ਗਵਰਨਮੈਂਟ ਨੇ ਕਿਹਾ ਕਿ ਇਹਨਾਂ ਜਿੰਨੀ ਕੋਰਸ ਦੀ ਡਿਊਰੇਸ਼ਨ ਹੋਏਗੀ, ਓਨੀ ਦੇਰ ਦਾ ਤੁਹਾਨੂੰ ਵੀਜ਼ਾ ਮਿਲੇਗਾ। ਸੋ ਜਿੰਨੀ ਦੇਰ ਦੀ ਤੁਹਾਡੀ, ਕੀ ਕਹਿੰਦੇ ਆ, ਡਿਊਰੇਸ਼ਨ ਹੋਏਗੀ, ਓਨੀ ਦੇਰ ਦਾ ਤੁਹਾਨੂੰ Post ਗ੍ਰੈਜੂਏਟ Work Permit ਮਿਲੇਗਾ, ਮਤਲਬ ਡਿਪਲੋਮੇ ਦੇ ਨਾਲ Work ਵੀਜ਼ਾ ਓਨੀ ਦੇਰ ਦਾ ਮਿਲੇਗਾ। ਬਟ ਜੇ ਤੁਸੀਂ ਇਹਨਾਂ ਕੋਰਸਿਸ 'ਚ ਨਹੀਂ ਪੜ੍ਹਨ ਜਾ ਰਹੇ ਹੋ, ਤਾਂ ਫਿਰ ਤੁਹਾਨੂੰ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਕਰਨੀ ਪਏਗੀ Work Permit ਲੈਣ ਲਈ। So if you are not going in these courses, other than these courses, ਤੁਹਾਨੂੰ, ਕੀ ਕਹਿੰਦੇ, ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਕਰਨੀ ਪਏਗੀ Work ਵੀਜ਼ਾ ਲੈਣ ਲਈ। ਸੋ ਇਹਦੇ 'ਚ ਮੈਂ ਪਹਿਲਾਂ ਦੁਬਾਰਾ ਬੋਲ ਦਿੰਦਾ: food technologist, engineering technicians, project builder, medical laboratory technicians, veterinarians, psychiatric providers, environmental research scientist. So ਇਹ ਸਾਰੇ ਸਟੂਡੈਂਟਸ ਨੂੰ ਇਹ ਡਿਪਲੋਮਾ ਕਰਨ ਤੋਂ ਬਾਅਦ ਵੀ, ਕੀ ਕਹਿੰਦੇ ਆ, Work Permit ਮਿਲ ਸਕਦਾ। ਬਟ ਜੇ ਇਹਨਾਂ ਤੋਂ ਬਾਅਦ ਹੈ ਤੁਹਾਡਾ ਕੋਰਸ, ਯਾਨੀ ਕਿ ਜੇ ਤੁਸੀਂ ਕੁਝ ਹੋਰ ਬਿਜ਼ਨਸ, ਹਸਪਿਟੈਲਿਟੀ ਕਰਨ ਜਾ ਰਹੇ ਹੋ, ਤਾਂ ਤੁਹਾਨੂੰ ਬੈਚਲਰ ਡਿਗਰੀ ਕਰਨੀ ਲਾਜ਼ਮੀ ਹੈ ਜੇ ਤੁਸੀਂ Work ਵੀਜ਼ਾ ਲੈਣਾ ਚਾਹੁੰਦੇ ਹੋ। ਔਰ ਜੇ ਤੁਸੀਂ ਬੈਚਲਰ ਡਿਗਰੀ ਬਿਜ਼ਨਸ ਜਾਂ ਹਸਪਿਟੈਲਿਟੀ ਚ ਕਰਦੇ ਹੋ, ਤਾਂ ਬੈਚਲਰ ਡਿਗਰੀ ਤੋਂ ਬਾਅਦ 3 ਸਾਲ ਦਾ ਵੀਜ਼ਾ ਔਰ ਮਾਸਟਰ ਡਿਗਰੀ ਤੋਂ ਬਾਅਦ ਵੀ 3 ਸਾਲ ਦਾ ਵੀਜ਼ਾ ਲੱਗੇਗਾ। ਸੋ ਕੀ ਕਹਿੰਦੇ ਆ, ਸਟੂਡੈਂਟਸ, ਮੈਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਨਿਊਜ਼ੀਲੈਂਡ ਦੇ ਵਿੱਚ ਜੇ ਤੁਹਾਡੇ ਕੋਲ ਫੰਡਸ ਆਪਣੇ 6 ਮਹੀਨੇ ਪੁਰਾਣੇ ਨਹੀਂ ਹੈਗੇ, ਤਾਂ ਤੁਸੀਂ ਬਿਲਕੁਲ ਨਾ ਅਪਲਾਈ ਕਰੋ। ਜੇ 1 ਸਾਲ ਦਾ ਕੋਰਸ ਅਪਲਾਈ ਕਰ ਰਹੇ ਹੋ ਤਾਂ 25 ਤੋਂ 30 ਲੱਖ ਚਾਹੀਦੇ ਆ। ਜੇ 2 ਸਾਲ ਦਾ ਕੋਰਸ ਅਪਲਾਈ ਕਰ ਰਹੇ ਹੋ ਤਾਂ 45 ਤੋਂ 50 ਲੱਖ ਚਾਹੀਦੇ ਆ। ਜੇ 3 ਸਾਲ ਦਾ ਕੋਰਸ ਅਪਲਾਈ ਕਰ ਰਹੇ ਹੋ ਤਾਂ 55 ਤੋਂ 60 ਲੱਖ ਚਾਹੀਦੇ ਆ। ਪਲੱਸ ਤੁਹਾਡੇ ਫਾਦਰ ਮਦਰ ਦੀ ਐਨੂਅਲ ਇਨਕਮ 15 ਲੱਖ ਤੋਂ ਉੱਤੇ ਚਾਹੀਦੀ ਹੈ ਐਂਡ ਡਾਕੂਮੈਂਟਸ ਬਿਲਕੁਲ ਜੈਨੂਇਨ ਚਾਹੀਦੇ ਆ ਜਦੋਂ ਤੁਸੀਂ ਨਿਊਜ਼ੀਲੈਂਡ ਦਾ Study ਵੀਜ਼ਾ ਅਪਲਾਈ ਕਰ ਰਹੇ ਹੋ। ਅਸੀਂ ਨਿਊਜ਼ੀਲੈਂਡ ਦਾ Study ਵੀਜ਼ਾ ਕਰਦਿਆਂ ਨੂੰ ਮੈਨੂੰ ਲੱਗਦਾ ਕਿ ਜਦੋਂ ਅਸੀਂ ਸ਼ੁਰੂ ਕੀਤਾ, 15-16 ਸਾਲ ਹੋ ਚੁੱਕੇ ਆ ਔਰ ਬਹੁਤ ਹੀ ਅੱਛਾ ਸਕਸੈਸ ਰਿਹਾ। ਹੱਲੇ ਵੀ ਸਰ ਸਾਡੇ ਕੋਲ, ਮਤਲਬ ਮੈਂ ਜ਼ਿਆਦਾ ਨਹੀਂ ਕਹਾਂਗਾ ਕਿ ਮੇਰੇ ਕੋਲ ਹਜ਼ਾਰਾਂ ਵੀਜ਼ੇ ਆ ਰਹੇ ਹੈ। ਸਾਡੇ ਕੋਲ ਸਿਰਫ, ਦੇਖੋ, ਮੰਥਲੀ ਬਹੁਤ ਹੀ ਛੋਟੇ ਨੰਬਰਸ 'ਚ ਬੱਚੇ ਅਪਲਾਈ ਕਰ ਰਹੇ ਨੇ। ਮੈਂ ਨਿਊਜ਼ੀਲੈਂਡ ਦੇ 7-8 ਕੇਸਿਸ ਹੀ ਪਿਕ ਕਰ ਰਿਹਾ ਅੱਜ ਦੀ ਡੇਟ 'ਚ ਮੰਥਲੀ ਔਰ ਉਹਨਾਂ ਵਿੱਚੋਂ 6 ਕੁ ਵੀਜ਼ਾ ਆ ਰਹੇ ਨੇ, because ਕਿਉਂਕਿ ਜੈਨੂਇਨ ਸਟੂਡੈਂਟ ਹੀ ਅਪਲਾਈ ਕਰ ਰਿਹਾ ਨਿਊਜ਼ੀਲੈਂਡ। ਨਿਊਜ਼ੀਲੈਂਡ ਇਦਾਂ ਦਾ ਬੱਚਾ ਕੋਈ ਨਹੀਂ ਅਪਲਾਈ ਕਰ ਰਿਹਾ ਜਿਹੜਾ ਨਾਟ ਜੈਨੂਇਨ ਹੋਵੇ। ਸੋ ਜੇ ਡਾਕੂਮੈਂਟ ਸਹੀ ਹੈ, ਕੋਰਸ ਸਹੀ ਹੈ, ਜਿਹੜੀ ਆਪਾਂ Letter ਆਫ ਐਕਸਪਲੇਨੇਸ਼ਨ ਬਣਾਈ ਹੈ, SOP ਸਹੀ ਹੈ, ਐਂਡ ਜੇ ਕਿਤੇ ਤੁਹਾਨੂੰ ਇੰਟਰਵਿਊ ਆ ਜਾਂਦੀ ਹੈ, ਤੁਸੀਂ ਇੰਟਰਵਿਊ ਕੌਨਫੀਡੈਂਟਲੀ ਕਰਦੇ ਹੋ, ਤਾਂ ਵੀਜ਼ਾ ਕੋਈ ਨਹੀਂ ਰੋਕ ਸਕਦਾ ਨਿਊਜ਼ੀਲੈਂਡ ਦਾ। ਪਰ ਜੇ ਫੰਡਸ ਸਹੀ ਨਹੀਂ ਹੈਗੇ, ਇੰਟਰਵਿਊ ਨਹੀਂ ਕਰਨ ਦਾ ਡਰਦੇ ਹੋ, ਫਿਰ ਦੇਖੋ ਨਿਊਜ਼ੀਲੈਂਡ ਦਾ ਵੀਜ਼ਾ ਕਦੀ ਲੱਗ ਵੀ ਨਹੀਂ ਸਕਦਾ।
ਬਿਲਕੁਲ ਠੀਕ ਹੈ। ਸੋ ਨਿਊਜ਼ੀਲੈਂਡ ਦੇ ਵੀਜ਼ੇ ਤੇ ਵੀ ਬਹੁਤ ਵੱਡੀ ਕਲੈਰਿਟੀ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸ਼ੇਅਰ ਕੀਤੀ ਹੈ। ਜਸਮੀਤ ਜੀ, ਹੁਣ ਮੈਂ Canada ਦੀ ਜਦੋਂ ਗੱਲ ਦੇਖਦਾ, ਜਿਵੇਂ ਤੁਹਾਡੇ ਸੈਮੀਨਾਰਸ ਦੇ ਵਿੱਚ ਵੀ ਮੈਂ ਦੇਖਿਆ ਕਿ ਬੱਚੇ ਬਹੁਤ ਵੱਡੀ ਗਿਣਤੀ ਚ ਆਉਂਦੇ Canada ਦੇ ਲਈ। Canada ਦੇ ਵਿਦਿਆਰਥੀ ਜਿਹੜਾ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਜੋ ਕੁਝ ਵਾਪਰਿਆ, ਸਾਡੇ ਨਵੇਂ ਵਿਦਿਆਰਥੀ ਕਿੰਨੇ ਕੁ ਅਵੇਅਰ ਹੋਏ ਨੇ Canada ਦੇ ਲਈ? ਹੁਣ ਕਿੰਨੇ ਕੁ ਸੀਰੀਅਸ ਸਟੂਡੈਂਟ Canada ਦੇ ਲਈ ਆ ਰਹੇ ਨੇ?
ਸੋ ਦੇਖੋ ਸੁਰਿੰਦਰ ਜੀ, ਜਿਹੜਾ Canada ਹੈਗਾ ਨਾ, ਉਹ ਫਲੈਗ ਬੇਅਰਰ ਹੈਗਾ ਇੰਡਸਟਰੀ ਦਾ। ਤੁਸੀਂ ਸਮਝਦੇ ਹੋ, ਜਿਹੜਾ ਸਭ ਤੋਂ ਅੱਗੇ ਚੱਲਦਾ, ਠੀਕ ਹੈ। ਸੋ ਜੇ ਅਸੀਂ ਕਹਾਂਗਾ ਕਿ ਅੱਜ ਦੀ ਡੇਟ 'ਚ Canada 'ਚ ਅੱਜ ਦੀ ਡੇਟ 'ਚ ਵੀ 1.5-2 ਲੱਖ ਬੱਚਾ ਜਾਏਗਾ ਸਾਲ ਦਾ, 3,60,000 ਲੈ ਕੇ ਜਾਣਾ, ਔਰ ਇੰਡੀਆ ਤੋਂ 1.5-2 ਲੱਖ ਬੱਚਾ ਜਾਏਗਾ। ਸੋ ਜੇ ਉਹ ਨੰਬਰ ਵੀ ਦੇਖੀਏ ਤਾਂ ਸਭ ਤੋਂ ਜ਼ਿਆਦਾ ਹੀ ਹੋਏਗਾ। USA ਮੈਨੂੰ ਲੱਗਦਾ ਕਿ ਇਸ Time ਤੇ ਬਹੁਤ ਵੀਜ਼ਾ ਦੇ ਰਿਹਾ ਹੈ, ਪਰ ਪੰਜਾਬੀ ਸਟੂਡੈਂਟਸ ਨੂੰ ਘੱਟ ਮਿਲ ਰਿਹਾ, because Punjabi students ਜਿਹੜੇ ਇੱਕ ਦਿਮਾਗ 'ਚ ਉਹ ਬਣਾ ਕੇ ਚੱਲ ਰਹੇ ਆ ਨਾ ਕਿ ਇੱਥੇ ਗਲਤ ਤਰੀਕੇ ਪ੍ਰਮੋਟ ਹੋ ਰਿਹਾ USA ਇਨ ਪੰਜਾਬ ਕਿ ਵਿਦਆਊਟ ਆਈਲੈਟਸ ਜਾਓ। ਤੇ ਜੇ ਤੁਸੀਂ ਇੰਗਲਿਸ਼ ਨਹੀਂ ਬੋਲਦੇ ਹੋ ਤਾਂ USA ਬਿਲਕੁਲ ਨਾ ਅਪਲਾਈ ਕਰੋ। ਸੋ ਜੇ ਤੁਸੀਂ ਇੰਗਲਿਸ਼ ਬੋਲਦੇ ਹੋ, ਕੌਨਫੀਡੈਂਟ ਹੋ, ਜਿਵੇਂ ਪਹਿਲਾਂ ਵੀ ਦੱਸਿਆ, ਤਾਂ ਤੁਸੀਂ USA apply ਕਰ ਸਕਦੇ ਹੋ, ਬਟ ਜੇ ਤੁਸੀਂ ਇੰਗਲਿਸ਼ ਨਹੀਂ ਬੋਲਦੇ ਹੋ ਤਾਂ ਬਿਲਕੁਲ USA ਨਾ ਅਪਲਾਈ ਕਰੋ।
ਬਿਲਕੁਲ ਠੀਕ ਹੈ ਜੀ।
ਨਿਊਜ਼ੀਲੈਂਡ ਦਾ Processing Time ਮੈਂ ਦੱਸਿਆ 30 ਤੋਂ 90 ਦਿਨ। ਔਰ ਸਾਹਿਬ, ਮੈਂ ਤੁਹਾਡੇ ਮਦਰ ਦਾ ਵੀ ਕੁਐਸਚਨ ਲੈ ਚੁੱਕਿਆ ਕਿ I need to study the file ਕਿ ਉਹਨਾਂ ਨੂੰ 7 ਦਿਨ ਚ ਰਿਫਿਊਜ਼ਲ ਕਿਉਂ ਆਈ। ਜੇ ਤੁਸੀਂ ਸਾਡੇ ਨੀਅਰੈਸਟ ਆਫਿਸ ਵਿਜ਼ਿਟ ਕਰੋਗੇ ਤਾਂ then only we can tell you ਕਿ ਤੁਹਾਨੂੰ ਤੁਹਾਡੇ ਮਦਰ ਨੂੰ ਰਿਫਿਊਜ਼ਲ ਕਿਉਂ ਆਈ।
ਸਰ, ਵਿਜ਼ਟਰ ਵੀਜ਼ਾ ਰਿਫਿਊਜ਼ਲ ਆਉਣ ਤੋਂ ਬਾਅਦ ਦੁਬਾਰਾ ਅਪਲਾਈ ਹੋ ਜਾਂਦਾ ਹੈ?
ਬਿਲਕੁਲ ਸਰ, ਬਿਲਕੁਲ। ਜੇ ਸਹੀ ਢੰਗ ਨਾਲ ਫਾਈਲ ਲੱਗੀ ਹੋਏਗੀ ਤਾਂ ਬਿਲਕੁਲ ਅਪਲਾਈ ਹੋ ਸਕਦਾ।
ਕੁਝ ਦਿਨ ਪਹਿਲਾਂ ਤੱਕ ਬਹੁਤ ਵਿਜ਼ਟਰ ਵੀਜ਼ਾ ਆ ਰਹੇ ਸੀ ਸਟੂਡੈਂਟਸ ਦੇ, ਸਪਾਊਸ ਦੇ, ਫੈਮਿਲੀ ਦੇ। ਹੁਣ ਕੀ ਸਿਚੁਏਸ਼ਨ ਹੈ?
ਸਰ, ਹੱਲੇ ਵੀ ਆ ਰਹੇ ਨੇ, ਪਰ ਐਸੀ ਕੋਈ ਗੱਲ ਨਹੀਂ ਹੈਗੀ, ਹੱਲੇ ਵੀ ਆ ਰਹੇ ਨੇ। ਪਰ ਆਪਾਂ ਜਿਹਨੂੰ ਕਹੀਏ ਨਾ ਕਿ ਆਪਾਂ ਕਿਸੇ ਚੀਜ਼ ਨੂੰ ਆਪਾਂ ਜਿੰਨਾ ਖਿੱਚਾਂਗੇ ਤਾਂ ਓਨਾ ਆਪਾਂ ਨੂੰ ਕੀ ਕਹਿੰਦੇ ਆ, ਅਸੀਂ ਗੱਲ ਕਹਿ ਸਕਦੇ ਹਾਂ ਕਿ ਓਨਾ ਟੁੱਟ ਜਾਂਦੀ ਹੈ ਖਿੱਚਣ ਨਾਲ ਨਾ, ਜਿੰਨਾ ਆਪਾਂ ਖਿੱਚਾਂਗੇ ਤਾਂ ਟੁੱਟ ਜਾਂਦੀ ਹੈ। ਤਾਂ ਸਟੂਡੈਂਟਸ ਦੇਖੋ, ਵਿਜ਼ਟਰ ਵੀਜ਼ਾ ਬਹੁਤ ਸੋਹਣੇ ਆ ਰਹੇ ਸੀ ਔਰ ਆਪਾਂ ਉਸ ਚੀਜ਼ ਦਾ ਮਿਸਯੂਜ਼ ਕਰਨਾ ਸ਼ੁਰੂ ਕਰਤਾ, ਆਪਾਂ ਡਾਕੂਮੈਂਟਸ ਫੇਕ ਲਗਾਉਣੇ ਸ਼ੁਰੂ ਕਰਤੇ। ਸੋ ਜਿੰਨੇ ਜ਼ਿਆਦਾ ਇਦਾਂ ਦੀਆਂ ਫਾਈਲਾਂ ਜਾਣਗੀਆਂ ਤਾਂ ਐਮਬੈਸੀ ਕਈ ਵਾਰੀ ਚੰਗੇ ਡਾਕੂਮੈਂਟਸ ਵਾਲੇ ਬੰਦਿਆਂ ਨੂੰ ਵੀ ਰਿਫਿਊਜ਼ ਕਰ ਦਿੰਦੀ ਹੈ। ਸੋ ਜਿਨ੍ਹਾਂ ਦੇ ਠੀਕ ਡਾਕੂਮੈਂਟ ਹੈ, ਉਹਨਾਂ ਨੂੰ ਮੈਂ ਕਹਾਂਗਾ ਕਿ ਤੁਹਾਡਾ ਤੁਹਾਨੂੰ ਰਿਫਿਊਜ਼ਲ ਆਈ ਹੈ, ਜੇ ਤੁਹਾਡੇ ਜੈਨੂਇਨ ਡਾਕੂਮੈਂਟ ਹੈਗੇ ਹੈ ਤਾਂ ਆਪਾਂ ਰੀਫਾਈਲਿੰਗ ਕਰ ਸਕਦੇ ਹਾਂ ਔਰ ਰੀਫਾਈਲਿੰਗ ਕਰਕੇ ਅਸੀਂ ਦੁਬਾਰਾ ਤੋਂ ਵੀਜ਼ਾ ਲੈ ਸਕਦੇ ਹਾਂ ਬਿਲਕੁਲ।
ਜੇ ਤੁਹਾਡੇ ਸਹੀ ਡਾਕੂਮੈਂਟ ਹੈ।
ਬਿਲਕੁਲ, ਸੋ ਰੀਫਾਈਲਿੰਗ ਦੇ ਨਾਲ ਵੀ ਵੀਜ਼ਾ ਆ ਸਕਦਾ ਹੈ, ਪਰ ਜਸਮੀਤ ਜੀ ਦੀ ਇੱਕ ਗੱਲ ਸਾਰੇ ਵਿਦਿਆਰਥੀ ਲੜ ਬੰਨ੍ਹ ਕੇ ਰੱਖਣ ਕਿ ਡਾਕੂਮੈਂਟਸ ਤੁਸੀਂ ਬਿਲਕੁਲ ਜੈਨੂਅਨ ਲਗਾਉਣੇ ਨੇ। ਔਰ ਜਸਮੀਤ ਜੀ, ਅਖੀਰ 'ਚ Canada ਦੇ ਲਈ ਹੁਣ ਸਾਡੇ ਜਿਹੜੇ ਰਿਫਿਊਜ਼ਲ ਵਾਲੇ ਨੇ, ਉਹ ਈਜ਼ੀਲੀ ਅਪਲਾਈ ਕਰ ਸਕਦੇ ਨੇ ਤੇ ਫਰੈਸ਼ ਸਟੂਡੈਂਟ
ਦਾ ਕੋਈ ਵੀ ਰਿਫਿਊਜ਼ਲ ਹੈ, ਚਾਹੇ Study ਵੀਜ਼ਾ ਹੈ, Tourist ਵੀਜ਼ਾ, PR ਹੈ, ਕਿਸੇ ਤਰ੍ਹਾਂ ਦੀ ਵੀ ਰਿਫਿਊਜ਼ਲ ਹੈ, ਤਾਂ ਲੈਂਡਮਾਰਕ ਇਮੀਗ੍ਰੇਸ਼ਨ ਐਕਸਪਰਟ ਹੈਗਾ ਇਦਾਂ ਦੇ ਕੇਸਿਸ ਹੈਂਡਲ ਕਰਨ ਲਈ, ਤੇ ਤੁਸੀਂ ਸਾਨੂੰ ਬਿਲਕੁਲ ਕੰਟੈਕਟ ਕਰ ਸਕਦੇ ਹੋ। ਤੁਸੀਂ PR ਦੀ ਅਸੈਸਮੈਂਟ ਕਰਾਉਣਾ ਚਾਹੁੰਦੇ ਹੋ, ਤੁਸੀਂ ਇਨਵੈਸਟਮੈਂਟ ਕੈਟਾਗਰੀ ਵੀਜ਼ਾ ਲੈਣਾ ਚਾਹੁੰਦੇ ਹੋ, ਤੁਸੀਂ ਐਂਟਰਪ੍ਰੈਨਰ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਬਿਲਕੁਲ ਮਦਦ ਕਰ ਸਕਦਾ ਹੈ ਕੋਈ ਵੀ ਵੀਜ਼ਾ ਦਿਵਾਉਣ ਲਈ। ਬਾਕੀ ਕੰਟਰੀਜ਼ 'ਚ ਦੇਖੋ, ਸਟੂਡੈਂਟ ਵੀਜ਼ਾ, Tourist ਵੀਜ਼ਾ ਵੀ ਬਿਲਕੁਲ ਤੁਸੀਂ ਅਪਲਾਈ ਕਰ ਸਕਦੇ ਹੋ। ਅਸੀਂ PR ਸਿਰਫ Canada ਦੀ ਹੀ ਗਾਈਡੈਂਸ ਦੇ ਸਕਦੇ ਹਾਂ, ਹੋਰ ਕਿਸੇ ਕੰਟਰੀ ਦੀ PR guidance ਨਹੀਂ ਦੇ ਸਕਦੇ।
ਬਿਲਕੁਲ ਠੀਕ ਹੈ ਜੀ, thank you so much. Jasmeet ji ਨੇ ਸਾਡੇ ਲਈ ਖਾਸ ਤੌਰ ਤੇ Time ਕੱਢਿਆ ਔਰ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ, ਲਾਈਵ ਕਾਲ ਕਰ ਸਕਦੇ ਹੋ 90413 90412। और PR में कोई BBA की 4 साल की डिग्री कर रहा है तो PR में कोई प्रॉब्लम होगी? ਸਰ, ਇੱਕ ਇਹ ਵੀ ਕਲੈਰਿਟੀ ਦਿਓ ਕਿ 4 ਸਾਲ ਦੀ ਡਿਗਰੀ ਦਾ Canada 'ਚ ਬੈਨੀਫਿਟ ਹੈ ਜਾਂ 3 ਸਾਲ ਦੀ? ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ 4 ਸਾਲ ਦੀ ਡਿਗਰੀ ਵੀਕ ਹੈ।
ਨਹੀਂ, 4 ਸਾਲ ਦੀ ਨਹੀਂ, 3 ਸਾਲ ਦੀ ਡਿਗਰੀ ਵੀਕ ਹੈ। ਸੋ ਦੇਖੋ, ਪਹਿਲੀ ਗੱਲ ਤਾਂ 4 ਸਾਲ ਦੀ ਡਿਗਰੀ ਜੇ ਤੁਸੀਂ ਕਿਸੇ ਨੇ ਕੋਈ ਕਰ ਰਿਹਾ ਤਾਂ ਅੱਜ ਉਹ ਤੇ ਡਿਪੈਂਡ ਕਰਦਾ ਕਿ ਕਿਹੜੀ ਸਟੇਟ ਤੋਂ ਕਰ ਰਿਹਾ। ਦੇਖੋ, ਜੇ ਤੁਸੀਂ ਸਸਕੈਚੁਅਨ ਤੋਂ ਕਰ ਰਹੇ ਤਾਂ BBA ਕਰਦੇ ਹੀ PR ਮਿਲ ਜਾਏਗੀ। ਜੇ New ਬਰੂਨਸਵਿਕ ਚ ਕਰ ਰਿਹਾ ਤਾਂ BBA ਕਰਦੇ ਹੀ PR ਮਿਲ ਜਾਏਗੀ। ਹੁਣ ਜੇ ਓਨਟਾਰੀਓ ਤੋਂ ਕਰ ਰਿਹਾ ਤਾਂ BBA ਕਰਦੇ ਹੀ PR ਨਹੀਂ ਮਿਲੇਗੀ, ਤਾਂ ਓਨਟਾਰੀਓ ਉਹਨੂੰ Job ਲੱਭਣੀ ਪਏਗੀ। ਸੋ ਡਿਪੈਂਡ ਕਰਦਾ ਕਿ ਕਿੰਨੀ ਦੇਰ 'ਚ ਤੁਸੀਂ ਕਿਹੜੀ PR ਕੀਤੀ, ਕਿੰਨੀ ਦੇਰ 'ਚ, ਕੀ ਕਹਿੰਦੇ ਆ, ਕਿਹੜੇ ਸਟੇਟ ਤੋਂ ਤੁਸੀਂ, ਕੀ ਕਹਿੰਦੇ ਆ, ਕੀਤੀ ਇਹ ਚੀਜ਼ ਬਿਲਕੁਲ।
ਇਹਨਾਂ ਦਾ ਸਵਾਲ ਹੈ, ਏਜੀ ਪਟੇਲ ਨੇ।
ਲੈ ਲਿਆ ਸਰ। ਡਿਪੈਂਡ ਕਰਦਾ ਕਿਹੜੇ ਪ੍ਰੋਵਿੰਸ ਤੋਂ ਇਹ PR ਕਰਨਗੇ, ਡਿਪਲੋਮਾ BBA ਕਰਨਗੇ, ਉੱਤੇ ਡਿਪੈਂਡ ਕਰੇਗਾ PR ਦਾ।
ਬਿਲਕੁਲ ਠੀਕ ਹੈ। ਤੁਸੀਂ ਜ਼ਿਆਦਾ ਜਾਣਕਾਰੀ ਲਈ 90413 90412 ਤੇ ਕਾਲ ਵੀ ਕਰ ਸਕਦੇ ਹੋ। Thank you so much Jasmeet ji, ਔਰ ਸੈਮੀਨਾਰਸ ਦੇ ਵਿੱਚ ਸਾਰੇ ਵਿਦਿਆਰਥੀ ਜ਼ਰੂਰ ਜਾਓ, ਕਿਉਂਕਿ ਜਸਮੀਤ ਜੀ ਵੀ ਪਰਸਨਲੀ ਤੌਰ ਤੇ ਇਹਨਾਂ ਸਾਰੇ ਸੈਮੀਨਾਰਸ 'ਚ ਅਵੇਲੇਬਲ ਰਹਿਣਗੇ। Thank you so much, sir.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.